ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਜਿਨ੍ਹਾਂ ਨੂੰ ਆਪਣਾ ਚੈਨਲ ਵਧੀਆ ਲੱਗਦਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਰੇ। ਅੱਜ ਸੁਣਾਉਣੇ ਆ ਵੀਰੇ ਤੁਹਾਨੂੰ ਪੁਰਾਣੀ ਗੱਲ। ਕਹਿੰਦਾ ਖੁੰਡ ਪੁਰਾਣੇ ਆ ਗਏ। ਕਹਿੰਦਾ ਇਹ ਪੁਰਾਣੀ ਗੱਲ ਆ, ਲੋਕ ਸਾਨੂੰ ਟਿੱਚਰਾਂ ਕਰਦੇ ਨੇ ਵੀ ਇਹਨਾਂ ਨੇ ਕੀ ਕੰਮ ਕਰਿਆ। ਵੀਰੇ, ਐਵੇਂ ਨਹੀਂ ਬਜ਼ੁਰਗਾਂ ਕੋਲ ਰਹਿ ਰਹਿ ਗੁਣ ਸਿੱਖੇ। ਅੱਗੇ ਸਾਡੇ ਦਾਦੇ ਹੁਣੀ ਗੱਲ ਦੱਸਦੇ ਹੁੰਦੇ ਸੀਗੇ, ਜਦੋਂ ਖੇਤੀ ਕਰਦੇ ਨੇ ਉਹ, ਤੇ ਜਦੋਂ ਉਹਨਾਂ ਕੋਲ ਚਲੇ ਜਾਣਾ, ਜਦੋਂ ਅਸੀਂ ਲੱਗੇ ਨਵੇਂ ਨਵੇਂ, ਉਹ ਗੱਲਾਂ ਆਪਦੀਆਂ ਹੱਡ ਬੀਤੀਆਂ ਸੁਣਾਉਂਦੇ। ਕਹਿੰਦਾ ਜਦੋਂ ਅਸੀਂ ਭਾਈਚਾਰੇ ਇਕੱਠੇ ਹੋ ਕੇ ਇੱਕ ਦੂਜੇ ਦੇ ਜਾਂਦੇ ਸੀਗੇ ਕੰਮ ਕਰਨ, ਤਾਂ ਰੌਣਕ ਮੇਲਾ ਪੂਰਾ ਲੱਗਦਾ ਹੁੰਦਾ ਸੀ। ਆਈਂ ਕਿਸੇ ਸਮੇਂ ਕਿਸੇ ਦਾ ਰਿਸ਼ਤੇਦਾਰ ਆ ਜਾਂਦੇ, ਚਾਦਰੇ ਟੁਰਲੇ ਲਾ ਕੇ ਪੂਰੇ ਵਧੀਆ ਜਾਂਦੇ ਹੁੰਦੇ ਨੇ ਤਾਂ ਕੰਮ ਕਰਨ ਵੀ ਅਗਲੇ ਦਾ ਨਰਮਾ ਕਪਾਹ ਬੀਜਣ ਲਈ। ਤੇ ਉਦੋਂ ਖੱਬਲ ਰੋਂਦਾ ਗਾ, ਕਹਿੰਦਾ ਆ ਗਏ ਟੁਰਲਿਆਂ ਵਾਲੇ, ਕਹਿੰਦਾ ਹੁਣ ਨਹੀਂ ਆਪਾਂ ਨੂੰ ਛੱਡਦੇ। ਤੇ ਖੱਬਲ ਗੱਲਾਂ ਕਰਦਾ ਬਾਈ, ਰੋਂਦਾ ਉੱਚੀ ਉੱਚੀ, ਬਰੂ ਨੂੰ ਦੱਸਦਾ, ਕਹਿੰਦਾ ਆ ਗਏ ਟੁਰਲਿਆਂ ਵਾਲੇ ਬਈ, ਇਹ ਹੁਣ ਨਹੀਂ ਆਪਾਂ ਨੂੰ ਛੱਡਦੇ। ਬਰੂ ਕਹਿੰਦਾ ਸਾਲਾ ਤੂੰ ਐਵੇਂ ਰੋਈ ਜਾਂਦਾ। ਕਹਿੰਦਾ ਮੈਂ ਉੱਚੀ ਥਾਂ ਤੇ ਆਲ੍ਹਣੇ ਤੇ ਪਿਆ ਗਾ। ਕਹਿੰਦਾ ਹਜੇ ਸਾਉਣ ਆਊ, ਫੇਰ ਨੇਰੀਆਂ ਵਗਣਗੀਆਂ, ਫੇਰ ਥੱਲੇ ਡਿੱਗ ਕੇ ਹਰਾ ਹੂੰ, ਤੂੰ ਤਾਂ ਜ਼ਮੀਨ ਤੇ ਪਿਆ ਹੀ ਰੋਨਾ। ਕਹਿੰਦਾ ਕਾਹਨੂੰ? ਕਹਿੰਦਾ ਪੁਰਾਣੇ ਪਾਪੀ ਨੇ, ਕਹਿੰਦਾ ਜੜ੍ਹਾਂ ਚੋਂ ਕੱਢ ਦਿੰਦੇ ਨੇ ਬਾਈ, ਉਹ ਚੀਜ਼ ਆ।